ਛੱਡੋ ਇਹਨਾਂ ਦੀਆਂ ਜਿਹੜੀਆਂ ਇਹਨਾਂ ਨੇ ਨਾਗਪੁਰ ਤੋਂ ਕਿਤਾਬਾਂ ਛਾਪੀਆਂ ਸਿੱਖ ਧਰਮ ਦੀਆਂ, ਉਹਨਾਂ 'ਚ ਤਾਂ ਜੋ ਕੁਝ ਲਿਖਿਆ ਆਪਾਂ ਨੂੰ ਪਤਾ ਹੀ ਹੈ। ਤੁਸੀਂ ਮੈਨੂੰ ਐਂ ਦੱਸੋ ਵੀ ਇਹ ਕਿਉਂ ਲਿਖਣਾ ਪਿਆ ਵੀ ਹਮ ਹਿੰਦੂ ਨਹੀਂ ਹੈ? ਆਹ ਪਿਆ ਕਨਸਟੀਟਿਊਸ਼ਨ, ਧਾਰਾ 25 ਦੀ ਗੱਲ ਕਰਦੇ ਨੇ। ਇਹ ਕਹਿੰਦੇ ਜੀ ਇਹਦੇ 'ਚ ਕਿਹਾ ਵੀ ਇਹ ਤਾਂ ਸਿੱਖ ਵੀ ਹਿੰਦੂ ਨੇ, ਜੈਨੀ ਵੀ ਹਿੰਦੂ, ਬੁੱਧੀ ਵੀ ਹਿੰਦੂ ਨੇ। ਬਿਲਕੁਲ ਨਹੀਂ ਕਿਹਾ, ਝੂਠ ਬੋਲਦੇ ਨੇ ਇਹ। ਇਹ 'ਚ ਕਿਹਾ, ਇੱਕ ਲਾਈਨ ਲਿਖੀ ਹੈ ਵੀ ਹਿੰਦੂਆਂ ਦੇ ਧਾਰਮਿਕ ਸਥਾਨ ਸਾਰੇ ਹਿੰਦੂਆਂ ਵਾਸਤੇ ਖੁੱਲ੍ਹੇ ਹੋਣਗੇ। ਥੱਲੇ ਇੱਕ ਨੋਟ ਦਿੱਤਾ ਹੈ, ਐਕਸਪਲੇਨੇਸ਼ਨ ਜਿਹਨੂੰ ਆਪਾਂ ਕਹਿੰਦੇ ਦਾ ਵਿਸਤਾਰ। ਉਹ ਵਿਸਤਾਰ ਲਿਖਿਆ ਵੀ ਜਿੱਥੇ ਜਿੱਥੇ ਸ਼ਬਦ ਹਿੰਦੂ ਹੈ, ਉਹ ਸਿੱਖਾਂ, ਮੁਸਲਮਾਨ, ਈਸਾਈਆਂ, ਸਿੱਖਾਂ, ਬੋਧੀਆਂ ਤੇ ਜੈਨੀਆਂ ਵਾਸਤੇ ਉੱਥੇ ਇਹ ਸ਼ਬਦ ਪੜ੍ਹਿਆ ਜਾਵੇ। ਯਾਨੀ ਕਿ ਜੇ ਸਿੱਖਾਂ ਦੇ ਅਦਾਰੇ ਨੇ, ਉਹ ਸਿੱਖਾਂ ਵਾਸਤੇ ਖੁੱਲ੍ਹੇ ਹੋਣਗੇ, ਬੋਧੀਆਂ ਦੇ ਬੋਧੀਆਂ ਵਾਸਤੇ ਖੁੱਲ੍ਹੇ ਹੋਣਗੇ, ਜੈਨੀਆਂ ਦੇ ਜੈਨੀਆਂ ਵਾਸਤੇ ਖੁੱਲ੍ਹੇ ਹੋਣਗੇ। ਇਹ ਕਹਿੰਦੇ ਉਹ ਲਿਖਤਾ ਵੀ ਉਹ ਸਾਰੇ ਹਿੰਦੂ ਨੇ।
ਠੀਕ ਹੈ।
ਮੈਂ ਕਾਨੂੰਨ ਬਣਾਉਂਦਾ ਰਿਹਾ ਸਰਕਾਰ ਦੇ, ਮੈਂ ਲਿਖਦਾ ਵੀ ਜਿੱਥੇ ਆਹ ਲਫ਼ਜ਼ ਆਏਗਾ ਉਹਦਾ ਆਹ ਮਤਲਬ ਕੱਢ ਲਿਆ ਜਾਏ, ਉਹਦੀ ਥਾਂ ਤੇ ਜਿੱਥੇ ਜਿੱਥੇ ਆਹ ਦੂਜਾ ਬਦਲਵਾਂ ਹੋਏਗਾ ਉਹਨੂੰ ਵੀ ਇਸੇ ਤਰ੍ਹਾਂ ਦੇਖਿਆ ਜਾਵੇ ਵੀ ਜਿਵੇਂ ਇਹਨੂੰ ਇੰਟਰਪ੍ਰੀਟ ਕਰਦਾ ਇਸ ਮਾਮਲੇ 'ਚ, ਉਹਨੂੰ ਉਸ ਮਾਮਲੇ 'ਚ ਕਰ ਲਿਆ ਜਾਵੇ। ਸੋ ਸਿੱਖਾਂ ਨੂੰ ਜਦ ਅਸੀਂ ਕਹਿੰਦੇ ਆ ਵੀ ਹਿੰਦੂਆਂ ਦੇ ਸਾਰੇ ਅਦਾਰੇ ਹਿੰਦੂਆਂ ਲਈ ਖੁੱਲ੍ਹੇ ਹੋਣਗੇ, ਉੱਥੇ ਜਦ ਵਰਡ ਸਿੱਖ ਆਉਣਾ, ਉੱਥੇ ਆਉਣਾ ਸਿੱਖਾਂ ਦੇ ਸਾਰੇ ਅਦਾਰੇ ਸਿੱਖਾਂ ਵਾਸਤੇ ਖੁੱਲ੍ਹੇ ਹੋਣਗੇ, ਜੈਨੀਆਂ ਦੇ ਜੈਨੀਆਂ ਵਾਸਤੇ ਖੁੱਲ੍ਹੇ ਹੋਣਗੇ, ਬੋਧੀਆਂ ਦੇ ਬੋਧੀਆਂ ਵਾਸਤੇ। ਇਹਦਾ ਮਤਲਬ ਇਹ।